ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ, ਪਿਛਲੇ ਦਿਨੀ ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਘਰਾਂ ਦੇ ਜਿਹੜੇ ਚਿਰਾਗ ਨੇ ਉਹ ਬੁੱਝ ਗਏ ਨੇ ਤੇ ਲਗਾਤਾਰ ਹੁਣ ਜਿਹੜੀ ਹੈ ਉਸ ਏਰੀਏ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਕਿ ਇਹ ਸ਼ਰਾਬ ਜਿਹੜੀ ਹੈ ਕਿੱਥੋਂ ਲਈ ਗਈ ਸੀ। ਤੇ ਅੱਜ ਇਸ ਸਬੰਧ ਦੇ ਵਿੱਚ ਸਮਾਣਾ ਦੇ ਸਮੂਹ ਠੇਕੇਦਾਰ ਤੇ ਐਕਸਾਈਜ਼ ਦੇ ਜਿਹੜੇ ਇੰਸਪੈਕਟਰ ਨੇ ਕਰਮਦਾਸ, ਉਹਨਾਂ ਵੱਲੋਂ ਵੀ ਲੋਕਾਂ ਨੂੰ, ਜਿਹੜੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਸ਼ਰਾਬ ਜਿਹੜੀ ਹੈ ਤੁਸੀਂ ਮਨਜ਼ੂਰ ਸ਼ੁਦਾ ਠੇਕਿਆਂ ਤੋਂ ਹੀ ਲਓ, ਤਾਂ ਕਿ ਜਿਹੜਾ ਤੁਸੀਂ ਆਪਣੇ ਘੱਟ ਪੈਸੇ ਬਚਾਉਣ ਦੇ ਚੱਕਰਾਂ ਦੇ ਵਿੱਚ ਜਿਹੜੇ ਲੋਕ ਪਿੰਡਾਂ ਦੇ ਵਿੱਚ ਦਾਰੂ ਕੱਢਦੇ ਨੇ, ਉਹਨਾਂ ਵੱਲੋਂ ਤੁਸੀਂ ਪਿੰਡ ਦੇ ਵਿੱਚ ਜਿਹੜੀ ਦਾਰੂ ਲੈਂਦੇ ਹੋ, ਕਿਉਂਕਿ ਉਸ ਟਾਈਮ ਤਾਂ ਆਪਾਂ ਨੂੰ ਲੱਗਦਾ ਕਿ ਆਪਾਂ ਘੱਟ ਪੈਸਿਆਂ ਦੇ ਵਿੱਚ ਦਾਰੂ ਲੈ ਲਈ ਹੈ, ਪਰ ਬਾਅਦ ਦੇ ਵਿੱਚ ਜਿਹੜਾ ਆਪਣੇ ਜਾਨਾਂ ਦੇ ਨੁਕਸਾਨ ਹੁੰਦੇ ਨੇ, ਚਾਹੇ ਉਹ ਲੀਵਰ ਹੈ, ਚਾਹੇ ਉਹ ਅੱਖਾਂ ਤੋਂ ਘੱਟ ਧੁੰਦਲਾਪਨ ਦਿਖਣਾ, ਇਹ ਜਿਹੜੀਆਂ ਉਹ ਬਿਮਾਰੀ ਦੇ ਨਾਲ ਜਿਹੜਾ ਬੰਦਾ ਸ਼ਿਕਾਰ ਹੁੰਦਾ ਹੈ। ਇਹਨਾਂ ਵੱਲੋਂ ਅੱਜ ਜਿਹੜੀ ਹੈ ਮੀਟਿੰਗ ਕੀਤੀ ਗਈ, ਜਿਸ ਦੇ ਬੰਦ ਵਿੱਚ ਸਾਰਾ ਦੱਸਿਆ ਗਿਆ ਕਿ ਇਹ ਸ਼ਰਾਬ ਦੇ ਨਾਲ ਇਹ ਘਾਟਾ ਹੁੰਦਾ। ਇਹਨਾਂ ਵੱਲੋਂ ਇੱਕੋ ਹੀ ਅਪੀਲ ਕੀਤੀ ਗਈ ਕਿ ਮਨਜ਼ੂਰ ਸ਼ੁਦਾ ਠੇਕੇ ਤੋਂ ਜਿਹੜੀ ਤੁਸੀਂ ਸ਼ਰਾਬ ਲਓ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਘਟਨਾ ਕਿਹੜੀ ਦਾਰੂ ਪੀਣ ਨਾਲ?
ਮੈਂ ਤਾਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਵੀ ਜੀ ਮਨਜ਼ੂਰ ਸ਼ੁਦਾ ਠੇਕਿਆਂ ਤੋਂ ਹੀ ਸ਼ਰਾਬ ਪੀਤੀ ਜਾਵੇ, ਇਸ ਤੋਂ ਇਲਾਵਾ ਕਿਤੋਂ ਨਾ ਪੀਤੀ ਜਾਵੇ। ਜਿਹੜੀ ਘਰ ਦੀ ਗੱਡੀ ਰੂੜੀ ਮਾਰਕਾ ਜਾਂ ਅਣਅਧਾਰਤ ਥਾਵਾਂ ਤੋਂ ਦਾਰੂ ਲੈ ਕੇ ਪੀਂਦੇ, ਉਹਦੇ ਨਾਲ ਜਾਨ ਜਾ ਸਕਦੀ ਹੈ, ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ, ਲੀਵਰ ਡੈਮੇਜ ਹੋ ਜਾਂਦਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਵੀ ਮਨਜ਼ੂਰ ਸ਼ੁਦਾ ਠੇਕਿਆਂ ਤੋਂ ਹੀ ਸ਼ਰਾਬ ਲੈ ਕੇ ਪੀਤੀ ਜਾਵੇ, ਇਸ ਤੋਂ ਇਲਾਵਾ ਹੋਰ ਕਿਸੇ ਜਗ੍ਹਾ ਤੋਂ ਦਾਰੂ ਲੈ ਕੇ ਨਾ ਪੀਤੀ ਜਾਵੇ। ਧੰਨਵਾਦ ਸਰ।
ਜੋ ਮਜੀਠਾ ਹਲਕੇ ਵਿੱਚ ਜੋ ਕਹਿਰ ਵਾਪਰਿਆ।
ਬਹੁਤ ਬਹੁਤ ਕਹਿਰ ਵਾਪਰਿਆ ਜੀ, ਮਨ ਬਹੁਤ ਮੰਦਭਾਗੀ ਉਹ ਹੈ ਜੀ, ਜਿਹੜੀ ਤੇਈ ਚੌਵੀ ਲੋਕਾਂ ਦੀਆਂ ਜਾਨਾਂ ਗਈਆਂ, ਘਰ ਬਰਬਾਦ ਹੋ ਗਏ ਉਹਨਾਂ ਦੇ। ਉਹਨਾਂ ਦੇ ਲੋਕਾਂ ਨੂੰ ਧਿਆਨ ਦੇਖਦੇ ਦੇਖਦੇ ਆਪਾਂ ਕਹਿੰਦੇ ਹਾਂ ਵੀ ਕਿਤੋਂ ਨਾ ਹੋਰ ਕਿਤੋਂ ਖਰੀਦ ਕੇ ਦਾਰੂ ਪੀਓ, ਸਿਰਫ ਮਨਜ਼ੂਰ ਸ਼ੁਦਾ ਠੇਕਿਆਂ ਤੋਂ ਹੀ ਸ਼ਰਾਬ ਪੀਤੀ ਜਾਵੇ।